ਸਾਡੇ ਵਿਛੜ ਚੁੱਕੇ ਮੈਂਬਰ ਸਰਦਾਰ ਅਮਰਜੀਤ ਸਿੰਘ ਖੁਰਲ ਜੀ ਨੂੰ, ਉਹਨਾਂ ਨੂੰ ਆਪਣਾ ਸਤਿਕਾਰ ਭੇਟ ਕਰਦਾ ਔਰ ਉਮੀਦ ਕਰਦਾ ਹਾਂ ਕਿ ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਸਦੀਵੀ ਸ਼ਾਂਤੀ ਬਖਸ਼ਣ। ਅੱਜ ਦਾ ਜਿਹੜਾ ਪ੍ਰੋਗਰਾਮ ਹੈ, ਸਾਵਣ ਮਹੀਨੇ ਦਾ ਕਵੀ ਦਰਬਾਰ ਹੈ ਔਰ ਅੱਜ ਦੇ ਸਾਡੇ ਜਿਹੜੇ ਮੁੱਖ ਮਹਿਮਾਨ ਨੇ ਸਰਦਾਰ ਗੁਰਚਰਨ ਸਿੰਘ ਜੋਗੀ ਜੀ। ਬਾਬੀ ਸਾਹਿਬ ਕਹਿੰਦੇ ਉਹ ਮੇਰੇ ਸ਼ਾਗਿਰਦ ਨਹੀਂ ਹੈ, ਉਹ ਮੇਰੇ ਅਜੀਜ਼ ਨੇ, ਕਿਉਂਕਿ ਜਦੋਂ ਮੈਂ ਇਹ ਉੱਨੀ ਸੌ ਅਠਾਸੀ ਵਿੱਚ ਯੂਨੀਵਰਸਿਟੀ ਪੜ੍ਹਨ ਆਏ ਸੀ ਤਾਂ ਸਾਡੇ ਨਾਲ ਇਹਨਾਂ ਦਾ ਅਕਸਰ ਵਿਚਾਰ ਵਟਾਂਦਰਾ ਹੁੰਦਾ ਸੀ ਸਾਹਿਤ ਬਾਰੇ, ਲਿਟਰੇਚਰ ਬਾਰੇ, ਇਸ ਕਰਕੇ ਉਹ ਮੇਰੇ ਅਜ਼ੀਜ਼ ਨੇ। ਤੋ ਮੈਂ ਸਰਦਾਰ ਗੁਰਚਰਨ ਸਿੰਘ ਜੋਗੀ ਜੀ ਦਾ ਸਾਡੀ ਬੇਨਤੀ ਨੂੰ ਪ੍ਰਵਾਨ ਕਰਕੇ ਅੰਬਾਲੇ 'ਤੇ ਪਹੁੰਚਣ ਦਾ ਮੈਂ ਉਹਨਾਂ ਦਾ ਸਵਾਗਤ ਕਰਦਾ, ਧੰਨਵਾਦ ਵੀ ਕਰਦਾ। ਅੱਜ ਜਿਵੇਂ ਸਾਵਣ ਦਾ ਕਵੀ ਦਰਬਾਰ ਹੈ, ਤੁਸੀਂ ਜਾਣਦੇ ਹੋ ਕਿ ਸਾਵਣ ਮਹੀਨਾ ਜਿਹੜਾ ਹੈ, ਜਦੋਂ ਜੇਠ ਹਾੜ ਦੀਆਂ ਧੁੱਪਾਂ ਪੈਂਦੀਆਂ ਨੇ, ਜਿਹੜੀਆਂ ਧੁੱਪਾਂ ਹੁੰਦੀਆਂ ਨੇ ਉਹਦੇ ਨਾਲ ਜਿਹੜਾ ਹਰ ਚੀਜ਼ ਜਿਹੜੀ ਹੈ ਉਹ ਸੁੱਕ ਜਾਂਦੀ ਹੈ, ਕੁਮਲਾ ਜਾਂਦੀ ਹੈ। ਬੰਦਾ ਜਿਹੜਾ ਹੈ ਉਹ ਗਰਮੀ ਨਾਲ ਵੀ ਅਕਲਗਾਂਦ ਆ ਜਾਂਦਾ ਹੈ। ਫੁੱਲ, ਬੂਟੇ, ਪਸ਼ੂ, ਪੰਛੀ ਸਾਰੇ ਜਿਹੜੇ ਨੇ ਉਸ ਗਰਮੀ ਨੂੰ ਮਹਿਸੂਸ ਕਰਦੇ ਹੈ। ਜਦੋਂ ਫਿਰ ਸਾਵਣ ਆਉਂਦਾ ਹੈ, ਮੀਂਹ ਪੈਂਦਾ ਹੈ, ਤੋ ਕਿਉਂਕਿ ਬਾਹਰਲਾ ਜਿਹੜਾ ਮੌਸਮ ਹੈ ਉਹਦੇ 'ਤੇ ਬੰਦੇ ਦੇ ਮਨ 'ਤੇ ਬੜਾ ਅਸਰ ਹੁੰਦਾ ਹੈ। ਜਦੋਂ ਬਾਹਰ ਬਹਾਰ ਦਾ ਮੌਸਮ ਹੋਵੇ ਤਾਂ ਬੰਦੇ ਦਾ ਮਨ ਜਿਹੜਾ ਹੈ ਉਹ ਵੀ ਆਪਣੇ ਆਪ ਨੂੰ ਸੁਖਾਵਾਂ ਮਹਿਸੂਸ ਕਰਦਾ ਹੈ। ਤੁਸੀਂ ਦੇਖੋ ਕਿ ਜਦੋਂ ਬਹੁਤ ਗਰਮੀ ਹੁੰਦੀ ਹੈ ਉਦੋਂ ਵੀ ਲੋਕ ਜਿਹੜੇ ਨੇ ਆਪਣੇ ਜਿਹੜੇ ਸਮਾਜਿਕ ਕੰਮ ਕਾਰ ਘੱਟ ਕਰ ਦਿੰਦੇ ਹੈ। ਜੇ ਬਹੁਤ ਸਰਦੀ ਹੋਵੇ ਉਦੋਂ ਵੀ ਜਿਹੜੀ ਤੁਹਾਡੀਆਂ ਗਤੀਵਿਧੀਆਂ ਉਹ ਘੱਟ ਹੋ ਜਾਂਦੀਆਂ। ਤੋ ਇਸ ਕਰਕੇ ਬੰਦੇ ਦਾ ਮਨ ਦੇ ਬੰਦੇ ਮਨ ਮਨ ਦਾ ਮੌਸਮ ਅਤੇ ਬਾਹਰਲਾ ਮੌਸਮ ਇੱਕੋ ਹਿਸਾਬ ਨਾਲ ਚੱਲਦੇ ਨੇ। ਤੋ ਸਾਵਣ ਦਾ ਮਹੀਨਾ ਪੰਜਾਬੀਆਂ ਦੇ ਸੁਭਾਅ ਮੁਤਾਬਕ ਹੈ। ਇਹਦੇ 'ਚ ਮਿਲਾਪ ਵੀ ਹੈ, ਇਹਦੇ 'ਚ ਵਿਛੋੜਾ ਵੀ ਹੈ। ਇਹਦੇ 'ਚ ਇਹ ਮਹੀਨਾ ਜਿਹੜਾ ਹੈ ਉਹ ਬਨਸਪਤੀ ਮੌਲਦੀ ਹੈ। ਪਸ਼ੂ ਪੰਛੀ ਜਿਹੜੇ ਨੇ ਉਹ ਵੀ ਅਸਮਾਨ ਕਾਲੇ ਬੱਦਲ ਦੇਖ ਕੇ ਖੁਸ਼ੀ ਮਨਾਉਂਦੇ ਹੈ। ਤੋ ਸਾਵਣ ਦਾ ਮਹੀਨਾ ਮਨੁੱਖਾਂ ਵਾਸਤੇ ਵੀ, ਪਸ਼ੂ ਪੰਛੀਆਂ ਵਾਸਤੇ ਵੀ ਬਨਸਪਤੀ ਮੌਲਦੀ ਹੈ। ਤੋ ਇਸ ਮਹੀਨੇ ਨੂੰ ਕਵੀਆਂ ਨੇ ਆਪਣੀ ਕਵਿਤਾ ਦਾ ਕੇਂਦਰ ਬਣਾਇਆ। ਖਾਸ ਕਰਕੇ ਗੁਰਬਾਣੀ 'ਚ ਵੀ ਇਸ ਚੀਜ਼ ਨੂੰ ਕਿਹਾ ਕਿ ਸਾਵਣ ਸਰਸ ਮਨਾ ਘਣ ਵਰਸੈ ਰੁੱਤ ਆਏ, ਮੈਂ ਮੈਂ ਪੀਆ ਪਰਦੇਸ ਸਿਧਾਏ। ਤੋ ਸਾਵਣ ਦੇ ਮਹੀਨੇ ਵਿੱਚ ਵੀ ਜਿਹੜਾ ਹੈ ਯਾਦ ਦਾ ਮਹੀਨਾ, ਮਿਲਾਪ ਦਾ ਮਹੀਨਾ। ਜਿਹੜੀਆਂ ਔਰਤਾਂ ਦੇ ਵਿਆਹ ਹੁੰਦੇ ਨੇ ਉਹ ਪਹਿਲੇ ਸਾਵਣ 'ਚ ਪੇਕੇ ਚਲੇ ਜਾਂਦੀਆਂ ਨੇ ਅਤੇ ਉਹਨਾਂ ਦੇ ਪਤੀ ਉਹਨਾਂ ਨੂੰ ਉੱਥੇ ਮਿਲਣ ਜਾਂਦੇ ਆ। ਅਤੇ ਇਸ ਮਹੀਨੇ ਰੱਖੜੀ ਆਉਂਦੀ ਹੈ, ਭੈਣਾਂ ਭਰਾਵਾਂ ਦਾ ਮਿਲਾਪ ਵੀ ਹੁੰਦਾ ਹੈ। ਤੋ ਸਾਵਣ ਦਾ ਮਹੀਨਾ ਇੱਕ ਇਹ ਵੀ ਹੈ, ਕਹਿੰਦੇ ਵੀ ਇੱਕ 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 ਕਹਾਵਤ ਹੈ ਕਿ ਜਿਹੜਾ ਬੰਦਾ ਸਾਵਣ 'ਚ ਖੀਰ ਨਹੀਂ ਖਾਂਦਾ ਕਿ ਸਾਵਣ ਖੀਰ ਨਾ ਖਾਧੀ ਆ ਕਿ ਉਹ ਜੰਮਿਆ ਅਪਰਾਧੀ ਆ। ਅਤੇ ਮੈਂ ਸਮਝਦਾ ਕਿ ਸਾਡੇ ਹੁਣ ਕੋਈ ਅਪਰਾਧੀ ਨਹੀਂ ਰਹੇਗਾ ਕਿ ਬਾਬੀ ਸਾਹਿਬ ਨੇ ਖੀਰ ਦਾ ਪ੍ਰਬੰਧ ਕੀਤਾ ਹੈ।
ਤੋ ਇਸ ਕਰਕੇ ਸਾਵਣ ਦਾ ਜਿਹੜਾ ਮਹੀਨਾ ਪੀਂਘਾਂ ਝੂਟਣ ਦਾ ਮਹੀਨਾ ਹੈ, ਤੋ ਇਸ ਕਰਕੇ ਸਾਵਣ ਜ਼ਿੰਦਗੀ ਦੀ ਬਹਾਰ ਹੈ। ਉਹ ਅੱਜ ਦਾ ਜਿਹੜਾ ਕਵੀ ਦਰਬਾਰ ਹੈ, ਉਹ ਵੀ ਜ਼ਿਆਦਾਤਰ ਸ- ਸਾਵਣ ਨੂੰ ਸਮਰਪਿਤ ਹੈ। ਤੋ ਕਵਿਤਾ ਕੋਈ ਜਿਸ ਤਰ੍ਹਾਂ ਦੀ ਮਰਜ਼ੀ ਪੜ੍ਹੇ, ਲੇਕਿਨ ਸਾਵਣ ਨੂੰ ਸਮਰਪਿਤ ਕਵੀ ਦਰਬਾਰ ਹੈ। ਮੈਂ ਸਮਝਦਾ ਕਿ ਮੈਂ ਅੱਜ ਦਾ ਜਿਹੜਾ ਪ੍ਰੋਗਰਾਮ ਹੈ, ਜੀ ਸਾਡੇ ਮਹਿਮਾਨ ਪਹੁੰਚ ਗਏ ਨੇ, ਹੌਲੀ ਹੌਲੀ ਹੋਰ ਪਹੁੰਚ ਜਾਣਗੇ। ਤੋ ਆਪ ਸਭ ਦਾ ਧੰਨਵਾਦ ਹੈ ਤੇ ਗੁਰਚਰਨ ਸਿੰਘ ਜੋਗੀ ਜੀ ਦਾ, ਮਾਵੀ ਜੀ ਦਾ, ਮੈਡਮ ਦਵਿੰਦਰ ਜੀ ਦਾ। ਆਓ ਆਪਾਂ ਰਲ ਮਿਲ ਕੇ ਇਸ ਪ੍ਰੋਗਰਾਮ ਦਾ ਆਨੰਦ ਮਾਣੀਏ। ਬਹੁਤ ਬਹੁਤ ਧੰਨਵਾਦ।
ਜੀ, ਬਹੁਤ ਹੀ ਵਧੀਆ ਵਿਚਾਰ ਨਾਲ ਸਰ ਨੇ ਸਾਡੇ ਨਾਲ ਸਾਂਝ ਪਾਈ ਹੈ ਤੇ ਬਹੁਤ ਹੀ ਵਿਸਤਾਰ ਨਾਲ ਸਾਵਣ ਦੀ ਮਹੱਤਤਾ ਬਾਰੇ ਵੀ ਦੱਸਿਆ। ਤੇ ਹੁਣ ਆਪਾਂ ਜ਼ਿਆਦਾ ਟਾਈਮ ਨਾ ਲਾਉਂਦੇ ਹੋਏ ਕਵੀ ਦਰਬਾਰ ਦੀ ਸ਼ੁਰੂਆਤ ਕਰਦੇ ਹਾਂ ਤੇ ਸਭ ਤੋਂ ਪਹਿਲਾਂ।